ਅੱਜ ਸਥਾਨਿਕ ਸ਼ਹਿਰ ਵਿਖੇ ਡਾਕਟਰ BR. Ambedkar welfare society Garhdiwala ਦੇ ਯਤਨਾਂ ਸਦਕਾ ਸੰਤ ਜਸਪਾਲ ਸਿੰਘ ਜੀ ਓਡਰੇ ਵਾਲੇ, ਮਹੰਤ ਰਾਮ ਗਿਰ ਜੀ ਰਾਜਪੁਰ ਵਾਲੇ ਅਤੇ ਸੰਤ ਨਰੇਸ਼ ਗਿਰ ਜੀ ਨੰਗਲ ਖੁੰਗੇ ਵਾਲੇ ਜੀ ਮਹਾਂਪੁਰਸ਼ਾਂ ਵੱਲੋਂ ਅਰਦਾਸ ਕਰਨ ਉਪਰੰਤ ਆਪਣੇ ਕਰ ਕਮਲਾਂ ਨਾਲ ਅੰਬੇਡਕਰ ਮੀਟਿੰਗ ਹਾਲ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੱਟੀ ਅਤੇ ਸਮੂਹ ਸੁਸਾਇਟੀ ਮੈਂਬਰਾਂ ਵੱਲੋਂ ਉਤਸ਼ਾਹਪੂਰਵਕ ਹਿੱਸਾ ਲਿਆ ਗਿਆ। ਇਸ ਮੌਕੇ ਸਮੂਹ ਮਹਾਂਪੁਰਸ਼ਾਂ ਨੇ ਆਪਣਾ ਆਸ਼ੀਰਵਾਦ ਦਿੰਦੇ ਹੋਏ ਕਿਹਾ ਕਿ ਅੰਬੇਡਕਰ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਵਿਸ਼ੇਸ਼ ਕਾਰਜ ਆਰੰਭ ਕੀਤਾ ਗਿਆ ਹੈ ਜਿਸ ਦਾ ਲਾਭ ਇਲਾਕੇ ਤੇ ਦੂਰ ਦੁਰਾਡੇ ਦੀਆਂ ਸੰਗਤਾਂ ਨੂੰ ਪ੍ਰਾਪਤ ਹੋਵੇਗਾ। ਇਸ ਮੌਕੇ ਪ੍ਰਧਾਨ ਹਰਪਾਲ ਸਿੰਘ ਭੱਟੀ ਨੇ ਆਈਆਂ ਹੋਈਆਂ ਸ਼ਖਸੀਅਤਾਂ ਤੇ ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਸੁਸਾਇਟੀ ਵੱਲੋਂ ਕਸਬਾ ਗੜ੍ਹਦੀਵਾਲਾ ਵਿਖੇ ਅੰਬੇਡਕਰ ਭਵਨ ਬਣਾਉਣ ਦਾ ਸੰਕਲਪ ਲਿਆ ਗਿਆ ਸੀ ਜਿਸ ਦੀ ਸ਼ੁਰੂਆਤ ਅੱਜ ਠੀਕ ਸਵੇਰੇ 11 ਵਜੇ 20 ਬਾਈ 40 ਫੁੱਟ ਦੇ ਅੰਬੇਡਕਰ ਮੀਟਿੰਗ ਹਾਲ ਦਾ ਨੀਂਹ ਪੱਥਰ ਰੱਖ ਕੇ ਕਰ ਦਿੱਤੀ ਗਈ ਹੈ। ਉਨ੍ਹਾਂ ਦੱਸਿਆ ਕਿ ਅੰਬੇਡਕਰ ਮੀਟਿੰਗ ਹਾਲ ਦੀ ਉਸਾਰੀ ਦਾ ਆਰੰਭ ਕਰਨ ਲਈ ਇਹ ਨੀਂਹ ਪੱਥਰ ਇਲਾਕੇ ਦੇ ਸਤਿਕਾਰਯੋਗ ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਉਹਨਾਂ ਦੇ ਕਰ ਕਮਲਾਂ ਨਾਲ ਰੱਖਿਆ ਗਿਆ ਹੈ। ਉਨ੍ਹਾਂ ਕਿਹਾ ਕਿ ਇਸ ਮੀਟਿੰਗ ਹਾਲ ਨੂੰ ਮੁਕੰਮਲ ਕਰਨ ਲਈ ਸੰਗਤਾਂ ਸੁਸਾਇਟੀ ਦਾ ਪੂਰਨ ਸਹਿਯੋਗ ਦੇਣ। ਇਸ ਮੌਕੇ ਨਾਇਬ ਤਹਿਸੀਲਦਾਰ ਭੁੰਗਾ ਲਵਦੀਪ ਸਿੰਘ ਧੂਤ ਅਤੇ ਸਰਜੀਕਲ ਸਪੈਸ਼ਲਿਸਟ ਡਾਕਟਰ ਰਣਜੀਤ ਸਿੰਘ ਰਾਣਾ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਉਨ੍ਹਾਂ ਦੱਸਿਆ ਕਿ ਸੰਗਤਾਂ ਦੇ ਸਹਿਯੋਗ ਨਾਲ ਸੁਸਾਇਟੀ ਵੱਲੋਂ ਅੰਬੇਡਕਰ ਭਵਨ ਬਣਾਉਣ ਲਈ 4.5 ਕਨਾਲਾਂ ਜ਼ਮੀਨ ਦੀ ਖਰੀਦ ਕੀਤੀ ਗਈ ਹੈ ਜਿਸ ਦੀ ਸ਼ੁਰੂਆਤ ਅੰਬੇਡਕਰ ਮੀਟਿੰਗ ਹਾਲ ਦੇ ਨਿਰਮਾਣ ਕਾਰਜ ਦਾ ਆਰੰਭ ਕਰਕੇ ਕੀਤੀ ਹੈ, ਜਿਸ ਵਿੱਚ ਸਹਿਯੋਗੀ ਸੰਗਤਾਂ ਵੱਲੋਂ ਵੱਧ ਚੜ੍ਹ ਕੇ ਇਸ ਕਾਰਜ ਵਿੱਚ ਲੋੜੀਂਦੀ ਸਮੱਗਰੀ ਦੇ ਕੇ ਵੀ ਯੋਗਦਾਨ ਪਾਇਆ ਜਾ ਸਕਦਾ ਹੈ। ਇਸ ਅੰਬੇਡਕਰ ਮੀਟਿੰਗ ਹਾਲ ਤੋਂ ਆਰੰਭ ਹੋਈ ਕੜੀ ਤਹਿਤ ਆਉਣ ਵਾਲੇ ਸਮੇਂ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਅੰਬੇਡਕਰ ਭਵਨ ਦਾ ਨਿਰਮਾਣ ਕੀਤਾ ਜਾਵੇਗਾ। ਇਸ ਮੌਕੇ ਮਾਨਤਾ ਸੇਵਾ ਸੁਸਾਇਟੀ ਦੇ ਪ੍ਰਧਾਨ ਅਵਤਾਰ ਸਿੰਘ ਨੰਗਲ ਖੁੰਗਾ, ਸਾਬਕਾ ਗਰਦਾਵਰ ਬਖਸ਼ੀਸ਼ ਚੰਪਕ, ਨੰਬਰਦਾਰ ਗੁਰਮੀਤ ਸਿੰਘ ਭੱਟੀ, ਗੁਰਪ੍ਰੀਤ ਸਿੰਘ ਓਡਰਾ ਤੋਂ ਇਲਾਵਾ ਪ੍ਰਧਾਨ ਹਰਪਾਲ ਸਿੰਘ, ਡਾਕਟਰ ਜਸਪਾਲ ਸਿੰਘ ਮੀਤ, ਪ੍ਰਧਾਨ ਦਲਜੀਤ ਸਿੰਘ, ਜਸਪਾਲ ਸਿੰਘ ਵੇਰਸ਼ਾ, ਚੰਦਰ ਸ਼ੇਖਰ ਬੰਟੀ, ਡਾਕਟਰ ਬਲਜੀਤ ਸਿੰਘ, ਜਸਵੀਰ ਸਿੰਘ ਰਾਹੀ, ਸਰਪੰਚ ਕੁਲਦੀਪ ਕੁਮਾਰ ਮਿੰਟੂ, ਡਾਕਟਰ ਮਹਿੰਦਰ ਕੁਮਾਰ ਮਲਹੋਤਰਾ, ਡਾਕਟਰ ਹਰਦਿੰਦਰ ਦੀਪਕ, ਕੈਪਟਨ ਕਸ਼ਮੀਰ ਸਿੰਘ, ਮੋਹਨ ਸਿੰਘ ਧੁੱਗਾ, ਸੁਰਿੰਦਰਪਾਲ ਸਿੰਘ, ਸੁੱਚਾ ਸਿੰਘ, ਮਲਕੀਤ ਸਿੰਘ, ਪ੍ਰਭਜੋਤ ਸਿੰਘ, ਕੈਪਟਨ ਦੀਪ ਸਿੰਘ, ਜਗਤਾਰ ਸਿੰਘ ਸੌਰਵ, ਨਗਿੰਦਰ ਮੰਗਾ, ਨੰਬਰਦਾਰ ਕਰਮਾ ਭੱਟੀ ਸਮੇਤ ਹੋਰ ਸੁਸਾਇਟੀ ਮੈਂਬਰ ਹਾਜ਼ਰ ਸਨ। ਗੜ੍ਹਦੀਵਾਲਾ ਤੋਂ ਹਰਦਿੰਦਰ ਦੀਪਕ ਦੀ ਰਿਪੋਰਟ। ਸਬਸਕ੍ਰਾਈਬ ਕਰੋ Aapna Punjab 24।
ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲਾ ਵਿਖੇ ਡਾਕਟਰ BR. Ambedkar welfare society ਵੱਲੋਂ ਇੱਕ ਵਿਸ਼ੇਸ਼ ਕਾਰਜ ਜਿਹੜਾ ਕੀਤਾ ਗਿਆ ਹੈ ਔਰ 18 ਨਵੰਬਰ ਦਾ ਅੱਜ ਖਾਸ ਦਿਨ ਜਿਹੜਾ ਕਿ 11 ਵਜੇ ਅੱਜ ਸੰਤ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਤੇ ਉਹਨਾਂ ਦੇ ਕਰ ਕਮਲਾਂ ਦੇ ਨਾਲ ਅੱਜ ਨੀਂਹ ਪੱਥਰ ਰੱਖਿਆ ਗਿਆ ਹੈ ਅੰਬੇਡਕਰ ਮੀਟਿੰਗ ਹਾਲ ਦਾ। ਔਰ ਇਸ ਉਪਰੰਤ ਅੱਗੇ ਜਿਵੇਂ ਸੰਗਤਾਂ ਦੇ ਸਹਿਯੋਗ ਦੇ ਨਾਲ ਕਾਰਜ ਹੁੰਦੇ ਰਹਿਣਗੇ ਤੇ ਇੱਥੇ ਅੰਬੇਡਕਰ ਭਵਨ ਇੱਕ ਵਿਸ਼ਾਲ ਰੂਪ ਦੇ ਵਿੱਚ ਬਣਾਇਆ ਜਾਵੇਗਾ ਜੋ ਕਿ ਇਤਿਹਾਸਕ ਯਾਦਗਾਰ ਸਿੱਧ ਹੋਵੇਗਾ। ਸੋ ਅੱਜ ਇੱਥੇ ਸਾਡੇ ਤੋਂ ਸੰਤ ਮਹਾਂਪੁਰਸ਼ ਵੀ ਪਹੁੰਚੇ ਨੇ ਔਰ ਨਾਇਬ ਤਹਿਸੀਲਦਾਰ ਲਵਦੀਪ ਸਿੰਘ ਧੂਤ ਜੀ ਵੀ ਪਹੁੰਚੇ ਨੇ। ਸਰ, ਕੀ ਕਹਿਣਾ ਆਪਣਾ ਇਸ ਬਾਰੇ ਜੋ ਅੱਜ ਦਾ ਇਹ ਕਾਰਜ ਆਰੰਭ ਕੀਤਾ ਗਿਆ?
ਮੈਂ ਸਮਝਦਾ ਅੱਜ ਇੱਕ ਬਹੁਤ ਹੀ ਮੁਬਾਰਕ ਦਿਨ ਹੈ ਜਦ ਇਸ ਇਲਾਕੇ ਦੇ ਵਿੱਚ ਤਕਰੀਬਨ 20-25 ਸਾਲ ਤੋਂ ਸਮਾਜਿਕ ਖੇਤਰ ਦੇ ਵਿੱਚ ਕੰਮ ਕਰ ਰਹੀ society Bharat Ratna Baba Bhim Rao Ambedkar ji welfare society registered Garhdiwala ਨੂੰ ਅੱਜ ਇੱਕ ਦਫ਼ਤਰ ਅਤੇ ਮੀਟਿੰਗ ਹਾਲ ਦੇ ਰੂਪ ਵਿੱਚ ਇਸ ਜਗ੍ਹਾ ਦੇ ਉੱਤੇ ਸੰਤ ਮਹਾਂਪੁਰਸ਼ਾਂ ਦੇ ਕਰ ਕਮਲਾਂ ਦੇ ਰਾਹੀਂ ਨੀਂਹ ਪੱਥਰ ਰੱਖਿਆ ਗਿਆ। ਇਹ ਸੁਸਾਇਟੀ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਹੀ ਅੱਛੇ ਕੰਮ ਸਮਾਜਿਕ ਖੇਤਰ 'ਚ ਕੀਤੇ ਨੇ ਅਤੇ ਹੁਣ ਇਸ ਤਰ੍ਹਾਂ ਦੇ ਨਾਲ ਜਦੋਂ ਇੱਕ ਬਿਲਡਿੰਗ ਦੇ ਰੂਪ ਦੇ ਵਿੱਚ, ਮੀਟਿੰਗ ਹਾਲ ਦੇ ਰੂਪ ਵਿੱਚ ਸਾਡੇ ਦਫ਼ਤਰ ਦੇ ਹੋਰ ਬਾਕੀ ਕੰਮਾਂ ਦੀ ਜਿਹੜੀਆਂ ਗਤੀਵਿਧੀਆਂ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਆ। ਮੈਂ ਸਮਝਦਾ ਕਿ ਇਹ ਆਉਣ ਵਾਲੇ ਸਮੇਂ 'ਚ ਇਸ ਇਲਾਕੇ 'ਚ ਇੱਕ ਮੀਲ ਪੱਥਰ ਸਾਬਤ ਹੋਏਗੀ ਅਤੇ ਅਸੀਂ ਸਾਰੇ ਰਲ ਮਿਲ ਕੇ ਆਪਣੇ ਇਲਾਕੇ ਦੇ ਵਿੱਚ ਸਮਾਜਿਕ ਭਾਈਚਾਰੇ ਵਿਕਾਸ ਦੇ ਲਈ ਯਤਨ ਕਰਦੇ ਰਵਾਂਗੇ ਅਤੇ ਪਰਮਾਤਮਾ ਸਾਨੂੰ ਸਹੀ ਰਸਤਾ ਦਿਖਾਉਂਦਾ ਰਹੇ। ਬਹੁਤ ਬਹੁਤ ਮੁਬਾਰਕਬਾਦ ਸਾਰੇ ਦਰਸ਼ਕਾਂ ਨੂੰ, ਇਲਾਕਾ ਨਿਵਾਸੀਆਂ ਨੂੰ।
ਤੋ ਅੱਜ ਤੁਸੀਂ ਦੇਖ ਰਹੇ ਹੋ ਜਿਹੜਾ ਕਿ ਲਾਈਵ ਵੀ ਚੱਲਿਆ, ਉਸ ਤੋਂ ਬਾਅਦ ਵਿੱਚ ਜਿਹੜਾ ਕਵਰੇਜ ਵੀ ਜਿਹੜੀ ਕੀਤੀ ਗਈ ਆ, ਉਸ ਦੇ ਵਿੱਚ ਵੀ ਦਿਖਾਇਆ ਗਿਆ ਕਿ doctor B R Ambedkar welfare society Garhdiwala ਵੱਲੋਂ ਇੱਕ ਜਿਹੜਾ ਕਿ ਬਹੁਤ ਹੀ ਮਹਾਨ ਕਾਰਜ ਉਸ ਦਾ ਆਰੰਭ ਕੀਤਾ ਗਿਆ ਤੇ ਅੰਬੇਡਕਰ ਮੀਟਿੰਗ ਹਾਲ ਦਾ ਅੱਜ ਨਿਰਮਾਣ ਕਾਰਜ ਜਿਹੜਾ ਸ਼ੁਰੂਆਤ ਕੀਤਾ ਗਿਆ। ਸੰਤ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਤੇ ਉਹਨਾਂ ਦੇ ਕਰ ਕਮਲਾਂ ਦੇ ਨਾਲ ਅੱਜ ਨੀਂਹ ਪੱਥਰ ਰੱਖਿਆ ਗਿਆ। ਤੇ ਗੱਲ ਕਰਦੇ ਹਾਂ ਇਸ ਸੰਸਥਾ ਦੇ ਜੋ ਪ੍ਰਧਾਨ ਨੇ ਹਰਪਾਲ ਸਿੰਘ ਭੱਟੀ ਜੀ, ਕੀ ਕਹਿਣਾ ਉਹਨਾਂ ਦਾ? ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅੱਜ ਜਿਹੜਾ ਆਪਣਾ ਗੜ੍ਹਦੀਵਾਲਾ ਇਲਾਕੇ ਦੀ ਬੜੀ ਮਾਣ ਦੀ ਗੱਲ ਆ ਔਰ ਇਤਿਹਾਸਕ ਦਿਨ ਆ ਗੜ੍ਹਦੀਵਾਲਾ ਲਈ ਕਿ doctor Bhim Rao Ambedkar welfare society ਨੇ 20 ਸਾਲ ਪਹਿਲਾਂ ਇੱਕ ਸੋਚਿਆ ਸੀ ਵੀ ਗੜ੍ਹਦੀਵਾਲਾ ਵਿੱਚ ਇੱਕ ਦਫ਼ਤਰ ਹੋਵੇ, ਵਧੀਆ ਮੀਟਿੰਗ ਹਾਲ ਹੋਵੇ, ਇੱਕ ਭਵਨ ਹੋਵੇ। ਉਹਦਾ ਅੱਜ ਜਿਹੜੀ ਉਹ ਸ਼ੁਰੂਆਤ ਕੀਤੀ ਗਈ ਹੈ doctor Bhim Rao Ambedkar welfare society Garhdiwala ਵੱਲੋਂ। ਅੱਜ ਜੋ ਜਿਹੜੀ 4.5 ਕਨਾਲ ਜਗ੍ਹਾ ਖਰੀਦੀ ਗਈ ਸੀ ਡਾਕਟਰ ਭੀਮ ਰਾਓ ਅੰਬੇਦਕਰ ਸੁਸਾਇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ, NRI ਦੇ ਸਹਿਯੋਗ ਨਾਲ, ਉਹਦੇ ਵਿੱਚ ਜੋ ਫਰੰਟ ਦੇ ਉੱਪਰ ਜਿਹੜਾ 20 ਬਾਈ 40 ਦਾ ਮੀਟਿੰਗ ਹਾਲ ਬਣਾਇਆ ਜਾ ਰਿਹਾ, ਜਿਸ 'ਤੇ ਮੂਹਰੇ ਲਗਭਗ 130 ਫੁੱਟ ਦੀ ਪਾਰਕਿੰਗ ਰੱਖੀ ਗਈ ਆ, ਕਿਉਂਕਿ ਸਾਡੇ ਗੜ੍ਹਦੀਵਾਲਾ ਹਲਕੇ ਵਿੱਚ ਕੋਈ ਇੱਦਾਂ ਦੀ ਮੀਟਿੰਗ ਹਾਲ ਨਹੀਂ ਸੀ ਜਿੱਥੇ ਮੂਹਰੇ ਪਾਰਕਿੰਗ ਦਾ ਕੋਈ ਬੰਦੋਬਸਤ ਹੋ ਸਕੇ। ਹਰੇਕ ਨੂੰ ਬਹੁਤ ਕੰਜਸਟਡ ਏਰੀਆ ਵਿੱਚ ਜਾ ਕੇ ਕਰਨੀ ਪੈਂਦੀ ਸੀ ਮੀਟਿੰਗਾਂ ਜਾਂ ਹੋਰ ਪ੍ਰੋਗਰਾਮ। ਅਤੇ ਸੁਸਾਇਟੀ ਵੱਲੋਂ ਇਹ ਉਪਰਾਲਾ ਕਰਦੇ ਹੋਏ ਆਪ ਸਭ ਦੇ ਸਹਿਯੋਗ ਨਾਲ ਜਿਹੜਾ 20 ਬਾਈ 40 ਦਾ ਜਿਹੜਾ ਮੀਟਿੰਗ ਹਾਲ ਆ ਅੰਬੇਦਕਰ ਸਾਹਿਬ ਦੇ ਨਾਂ 'ਤੇ ਰੱਖਿਆ ਗਿਆ, ਉਹਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਸੰਤ ਮਹਾਂਪੁਰਸ਼ਾਂ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ। ਇਹ ਜਿਹੜਾ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਮੀਟਿੰਗ ਹਾਲ ਆ, ਜਿੱਥੇ ਕੋਈ ਵੀ ਇਲਾਕੇ ਦਾ ਕੋਈ ਵੀ ਸੱਜਣ ਜਾਂ ਕੋਈ ਵੀ ਬਿਨਾਂ ਕਿਸੇ ਕੋਈ ਖਰਚ ਤੋਂ ਇੱਥੇ ਮੀਟਿੰਗ ਕਰ ਸਕਦਾ। ਉਸ ਉਪਰੰਤ ਜੋ ਛੋਟਾ ਮੋਟਾ ਫੰਕਸ਼ਨ ਆ ਜਾਂ ਕੋਈ ਇਸ ਤੋਂ ਇਲਾਵਾ ਜਿਹੜਾ ਹੈਗਾ ਸੁਸਾਇਟੀ ਵੱਲੋਂ ਆ ਬੱਚਿਆਂ ਦੀ ਪੜ੍ਹਾਈ ਲਈ ਸਪੈਸ਼ਲ ਇਸ ਜਿਹੜਾ ਮੀਟਿੰਗ ਹਾਲ ਵਿੱਚ ਬੰਦੋਬਸਤ ਕੀਤਾ ਜਾਵੇਗਾ। ਆਉਣ ਵਾਲੇ ਫਿਊਚਰ ਵਿੱਚ ਇਹਨੂੰ ਕਿੱਤਾ ਮੁਕਤੀ ਜਿਹੜੇ ਰੋਜ਼ਗਾਰ ਦੇਣ ਲਈ ਲੋਕਾਂ ਬੱਚਿਆਂ ਨੂੰ ਉਹਦੀਆਂ ਵੀ ਸਕੀਮਾਂ ਚਲਾਈਆਂ ਜਾਣਗੀਆਂ ਅਤੇ ਸਾਰੇ ਸੰਗਤ ਦਾ ਸਹਿਯੋਗ ਰਿਹਾ ਅਤੇ ਜਲਦੀ ਹੀ ਅੰਬੇਦਕਰ ਭਵਨ ਦੀ ਵੀ ਨਿਰਮਾਣ ਕੀਤਾ ਜਾਵੇਗਾ, ਜਿੱਥੇ ਲੋੜਵੰਦ ਲੜਕੀਆਂ ਦੀਆਂ ਬਿਨਾਂ ਕੋਸਟ ਤੋਂ ਸ਼ਾਦੀਆਂ ਕਰਾਈਆਂ ਜਾਣਗੀਆਂ। ਇਹ ਸਾਰੇ ਸੰਗਤ ਦੇ ਸਹਿਯੋਗ ਨਾਲ ਆ। ਇੱਕ ਵਾਰ ਫੇਰ ਮੈਂ NRI ਭਰਾਵਾਂ ਦਾ, ਸਾਡੇ ਜਿਹੜੇ ਸੁਸਾਇਟੀ ਦੇ ਸਰਪ੍ਰਸਤ ਆ ਪਰਮਿੰਦਰ ਸਿੰਘ ਨਿੱਕੂ ਜੀ ਯੂਕੇ ਤੋਂ, ਉਹਨਾਂ ਦੇ ਬ੍ਰਦਰ ਜੋ ਕੈਸ਼ੀਅਰ ਸਾਡੇ ਰਹੇ ਆ ਜਸਵੀਰ ਸਿੰਘ ਸੋਨੂ ਜੀ, ਸਾਡੇ ਚਾਚਾ ਜੀ ਬਚਨ ਸਿੰਘ ਜੀ ਕੁੱਲੀਆਂ ਵਾਲੇ ਯੂਕੇ, ਜੋ ਹੈ ਮੌਜੂਦਾ ਕੈਸ਼ੀਅਰ ਆ ਇਸ ਟਾਈਮ ਯੂਕੇ ਗਏ ਹੋਏ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਉਹ ਯੂਕੇ ਹੋ ਕੇ ਵੀ ਬਹੁਤ ਸਾਡੀ ਮਦਦ ਕਰ ਰਹੇ ਆ। ਔਰ ਸਾਰੀ ਸੰਗਤ ਦਾ ਮੈਂ ਇੱਕ ਵਾਰ ਫੇਰ ਧੰਨਵਾਦ ਕਰਦਾ, ਜਿੱਥੇ ਧੰਨਵਾਦ ਕਰਦਾ, ਉਮੀਦ ਕਰਦਾ ਵੀ ਜਿਹੜੇ ਆਉਣ ਵਾਲੇ ਸਮੇਂ ਵਿੱਚ ਅੰਬੇਦਕਰ ਜਿਹੜੇ ਮੀਟਿੰਗ ਹਾਲ ਆ, ਜੇ ਇਹਦੇ ਵਿੱਚ ਕਮੀ ਪੇਸ਼ੀ ਰਹੀ ਕੋਈ ਸਹਿਯੋਗ ਦੀ, ਉਹ ਭਾਵੇਂ ਮਟੀਰੀਅਲ ਤੌਰ 'ਤੇ ਕੋਈ ਸਰੀਆ ਜਾਂ ਸੀਮੈਂਟ, ਕੋਈ ਵੀ ਕਮੀ ਪੇਸ਼ੀ ਹੋਈ ਤਾਂ ਸੰਗਤ ਦੇ ਸਹਿਯੋਗ ਨਾਲ ਉਹ ਵੀ ਪੂਰੀ ਕੀਤੀ ਜਾਵੇਗੀ। ਅਤੇ ਮੈਂ ਆਸ ਕਰਦਾ ਵੀ ਸਾਰੇ ਇਹ ਜਿਹੜਾ ਨੀਂਹ ਪੱਥਰ ਆ ਅੱਜ ਰੱਖਿਆ ਗਿਆ ਇਲਾਕੇ ਦੀ ਭਲਾਈ ਲਈ ਵਧੀਆ ਸਿੱਧ ਸਾਬਤ ਹੋਵੇਗਾ।
ਦੱਸਣਯੋਗ ਇੱਕ ਹੋਰ ਚੀਜ਼ ਹੈ ਕਿ ਜਿਹੜੀ ਇਹ ਬਹੁਤ ਵਧੀਆ ਕਾਰਜ ਜਿਹੜਾ ਸਮਾਜ ਦੇ ਲਈ doctor B R welfare Ambedkar society Garhdiwala ਜਿਹੜੀ ਕਰਨ ਜਾ ਰਹੀ ਆ, ਤੇ ਉਸ ਦੇ ਵਿੱਚ ਕਾਫੀ ਲਾਭ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਦਰਜਾ ਬੇਦਰਜਾ ਦਿੱਤੇ ਜਾਣਗੇ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਵਿਸ਼ੇਸ਼ ਕੈਂਪ ਲਗਾਏ ਜਾਣਗੇ, ਮੈਡੀਕਲ ਸਹੂਲਤਾਂ ਜਿਹੜੀਆਂ ਉਹ ਵੀ ਪ੍ਰਦਾਨ ਕੀਤੀਆਂ ਜਾਣਗੀਆਂ, ਤੇ ਜਿਵੇਂ ਅੱਖਾਂ ਦੇ, ਦੰਦਾਂ ਦੇ, ਹੋਰ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਕੈਂਪ ਲਗਾਏ ਜਾਣਗੇ, ਜਿਸ ਤੋਂ ਸਿਹਤ ਸਹੂਲਤਾਂ ਜਿਹੜੀਆਂ ਆ ਉਹ ਲੋਕਾਂ ਨੂੰ ਆਸਾਨੀ ਦੇ ਨਾਲ ਔਰ ਮੁਫਤ ਦੇ ਵਿੱਚ ਜਿਹੜੀਆਂ ਉਪਲਬਧ ਹੋ ਸਕਣ। ਸੋ ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਪੜ੍ਹਾਈ ਦਾ ਮੁੱਖ ਰੱਖਿਆ ਗਿਆ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜੀ ਦੀ ਸੋਚ ਸੀ ਕਿ ਪੜ੍ਹਾਈ ਜਿਹੜੀ ਆ ਬਹੁਤ ਜ਼ਰੂਰੀ ਆ ਹਰ ਇੱਕ ਇਨਸਾਨ ਲਈ, ਹਰ ਵਰਗ ਦੇ ਇਨਸਾਨ ਲਈ ਪੜ੍ਹਾਈ ਕਰਨੀ ਬਹੁਤ ਜ਼ਰੂਰੀ ਆ ਅੱਗੇ ਵਧਣ ਲਈ। ਸੋ ਉਸ ਚੀਜ਼ ਨੂੰ ਵੀ ਮੁੱਖ ਰੱਖਿਆ ਗਿਆ ਕਿ ਬੱਚੇ ਜੋ ਨਹੀਂ ਪੜ੍ਹ ਸਕਦੇ ਉਹਨਾਂ ਲਈ ਵੀ ਇੱਕ ਮਦਦਗਾਰ ਸਿੱਧ ਹੋਵੇਗਾ। ਸੁਸਾਇਟੀ ਵੱਲੋਂ ਜਿਹੜਾ ਕੀਤਾ ਜਾ ਰਿਹਾ ਉਪਰਾਲਾ, 4.5 ਕਨਾਲ ਦੀ ਇਹ ਜ਼ਮੀਨ ਹੈ ਜੋ ਕਿ ਜਿਸ ਦੀ ਖਰੀਦ ਕੀਤੀ ਗਈ ਹੈ, ਜਿੱਥੇ ਅੰਬੇਡਕਰ ਭਵਨ ਬਣੇਗਾ, ਕਿ ਅੱਜ ਆਰੰਭ ਕੀਤਾ ਗਿਆ ਆਪਣੇ ਅੰਬੇਡਕਰ ਸਾਹਿਬ ਜੀ ਦੇ ਨਾਮ ਦੇ ਉੱਤੇ ਅੰਬੇਡਕਰ ਮੀਟਿੰਗ ਹਾਲ ਦਾ ਨਿਰਮਾਣ, ਜਿਹੜਾ ਉਹਦਾ ਉਸਾਰੀ ਦਾ ਕੰਮ ਸ਼ੁਰੂ ਕਰਕੇ ਔਰ ਹੌਲੀ ਹੌਲੀ ਇੱਥੇ ਗੜ੍ਹਦੀਵਾਲਾ ਦੇ ਵਿੱਚ ਇੱਕ ਇਤਿਹਾਸਕ ਭਵਨ ਜਿਹੜਾ ਬਣੇਗਾ, ਜੋ ਕਿ ਜ਼ਿਲ੍ਹਾ ਹੁਸ਼ਿਆਰਪੁਰ ਲਈ ਮਾਣ ਵਾਲੀ ਗੱਲ ਹੋਵੇਗੀ ਤੇ ਪੂਰੇ ਸਮੁੱਚੇ ਸਮਾਜ ਲਈ ਔਰ ਅਸੀਂ ਕਹਿ ਸਕਦੇ ਪੂਰੇ ਪੰਜਾਬ ਲਈ, ਪੰਜਾਬ ਵਾਸੀਆਂ ਲਈ ਬਹੁਤ ਵੱਡੇ ਫਖਰ ਵਾਲੀ, ਮਾਣ ਵਾਲੀ ਗੱਲ ਹੋਵੇਗੀ ਕਿ ਗੜ੍ਹਦੀਵਾਲਾ ਦੇ ਵਿੱਚ ਇੱਕ ਜਿਹੜਾ ਵਿਸ਼ਾਲ ਭਵਨ ਆ ਬਾਬਾ ਸਾਹਿਬ ਅੰਬੇਡਕਰ ਜੀ ਦੇ ਨਾਮ ਤੇ ਬਣੇਗਾ। ਸੋ ਇਸੇ ਤਰ੍ਹਾਂ ਕੋਸ਼ਿਸ਼ ਕਰਾਂਗੇ ਕਿ ਹਰ ਇੱਕ ਜਿਹੜੀ ਜਾਣਕਾਰੀ ਆ, ਜੋ ਸੰਸਥਾ ਦੇ ਕਾਰਜ ਆ, ਉਹਨਾਂ ਨੂੰ ਤੁਹਾਡੇ ਤੱਕ ਪਹੁੰਚਾਈਏ। ਸੋ ਇਸੇ ਉਮੀਦ ਦੇ ਨਾਲ ਸਹਿਯੋਗ ਕਰੋਗੇ ਤੁਸੀਂ ਵੀ। ਸਮੂਹ ਸੰਗਤਾਂ ਨੂੰ ਕੀ ਅਪੀਲ ਹੈ ਆਪਣੇ ਪ੍ਰਧਾਨ ਸਾਹਿਬ ਦੀ, ਅਸੀਂ ਉਹਨਾਂ ਨੂੰ ਪੁੱਛਣਾ ਚਾਹਾਂਗੇ, ਕੀ ਅਪੀਲ ਕਰਦੇ ਹੋ ਸੰਗਤਾਂ ਨੂੰ?
ਮੈਂ ਤਾਂ ਸਭ ਤੋਂ ਪਹਿਲਾਂ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਸਹਿਯੋਗ ਪਹਿਲਾਂ ਕੀਤਾ। ਲਗਭਗ ਸੰਸਥਾ ਨੂੰ ਚਲਾਏ ਅੱਜ ਕੱਲ੍ਹ 24 ਸਾਲ ਪੂਰੇ ਹੋ ਗਏ ਆ। 2005 'ਚ ਰਜਿਸਟਰਡ ਹੋਈ ਸੀ ਸੰਸਥਾ, ਉਦੋਂ ਤੋਂ ਲੈ ਕੇ ਅੱਜ ਤੱਕ ਬਹੁਤ ਉਪਲਬਧੀਆਂ ਸੰਸਥਾ ਨਾਲ ਕੀਤੀਆਂ ਇਲਾਕੇ ਦੇ ਸਹਿਯੋਗ ਨਾਲ। ਲਗਭਗ 46 ਲੋੜਵੰਦ ਲੜਕੀਆਂ ਦੇ ਮੈਰਿਜ ਆਨੰਦ ਕਾਰਜ ਪੂਰੇ ਰਸਮ ਰਿਵਾਜ ਨਾਲ ਕਰਾਏ ਜਾ ਚੁੱਕੇ ਹਨ। 200 ਦੇ ਲਗਭਗ ਵਿਧਵਾਵਾਂ ਜਾਂ ਹੋਰ ਲੜਕੀਆਂ ਨੂੰ ਰੋਜ਼ਗਾਰ ਦੇ ਤੌਰ 'ਤੇ ਸਿਲਾਈ ਮਸ਼ੀਨਾਂ ਭੇਟ ਕੀਤੀਆਂ ਜਾ ਚੁੱਕੀਆਂ ਹਨ। ਇਸ ਤੋਂ ਇਲਾਵਾ ਖੂਨਦਾਨ ਕੈਂਪ, ਮੈਡੀਕਲ ਕੈਂਪ, ਕਰੋਨਾ ਕਾਲ ਵਿੱਚ ਰਾਸ਼ਨ ਬੇਤਹਾਸ਼ਾ ਰਾਸ਼ਨ ਜੋ ਕੰਢੀ ਇਲਾਕੇ ਵਿੱਚ ਮੁਹੱਈਆ ਕਰਿਆ ਗਿਆ, ਉਹ ਵੀ ਕਿਸੇ ਤੋਂ ਘੱਟ ਨਹੀਂ ਸੀਗਾ। ਇਸ ਤੋਂ ਇਲਾਵਾ ਹੋਰ ਵਿਆਹ ਸ਼ਾਦੀ, ਲੜਕੀਆਂ ਦੇ ਸ਼ਗਨ ਸਕੀਮ ਜਾਂ ਕੋਈ ਲੋੜਵੰਦ ਸਮੱਗਰੀ, ਉਹਦੇ ਵੀ ਪ੍ਰੋਪਰ ਢੰਗ ਨਾਲ ਕੀਤੀ ਜਾ ਰਹੀ ਆ। ਇਸ ਤੋਂ ਇਲਾਵਾ ਵੱਡੀ ਇੱਕ ਸਾਡੀ ਅਚੀਵਮੈਂਟ ਆ ਵੀ ਅੰਬੇਦਕਰ ਸਾਹਿਬ ਦੀ ਸੋਚ ਸੀ ਵੀ ਕੋਈ ਬੱਚਾ ਪੜ੍ਹਾਈ ਤੋਂ ਵਾਂਝਾ ਨਾ ਰਹੇ। ਉਸ ਕੜੀ ਤਹਿਤ ਸੁਸਾਇਟੀ ਵੱਲੋਂ ਲਗਭਗ 3 ਦਰਜਨ ਦੇ ਕਰੀਬ ਜਿਹੜੇ ਸਕੂਲ ਆ ਅਸੈਪਟ ਕੀਤੇ ਜਾ ਚੁੱਕੇ ਆ, ਜਿੱਥੇ ਬੱਚਿਆਂ ਨੂੰ ਵਰਦੀਆਂ, ਲੋੜੀਂਦਾ ਸਮਾਨ, ਵਰਦੀਆਂ ਹੋ ਗਿਆ, ਬੂਟ ਹੋ ਗਏ, ਜਰਸੀਆਂ ਹੋ ਗਈਆਂ, ਸਟੇਸ਼ਨਰੀ ਤੱਕ ਦਿੱਤਾ ਗਿਆ। ਇੱਥੋਂ ਤੱਕ ਕਿ ਕਈ ਪਹਿਲਾਂ ਸਰਕਾਰੀ ਤੌਰ 'ਤੇ ਫੀਸ ਵੀ ਮਾਫ ਨਹੀਂ ਹੁੰਦੀ ਸੀ, ਉਹ ਵੀ ਸੰਸਥਾ ਵੱਲੋਂ ਦਿੱਤੀ ਗਈ। ਅਤੇ ਆਉਣ ਵਾਲੇ ਫਿਊਚਰ ਵਿੱਚ ਮੈਂ ਪਹਿਲਾਂ ਤਾਂ ਸੰਗਤਾਂ ਨੂੰ ਧੰਨਵਾਦ ਕਰਦਾ ਔਰ ਆਸ ਕਰਦਾ ਸੰਗਤਾਂ ਤੋਂ ਕਿ ਆਉਣ ਵਾਲੇ ਟਾਈਮ ਵਿੱਚ ਜੋ ਕਾਰਜ ਕੀਤੇ ਜਾ ਰਹੇ ਆ, ਜਿੱਦਾਂ ਨੀਂਹ ਪੱਥਰ ਅੱਜ ਰੱਖਿਆ ਹੈਗਾ, ਇਹਦੇ ਲਈ ਵੀ ਬਹੁਤ ਲੋੜੀਂਦੀ ਸਹਿਯੋਗ ਦੀ ਲੋੜ ਆ। ਆਉਣ ਵਾਲੇ ਭਵਨ ਜਿਹੜਾ ਬਹੁਤ ਜ਼ਿਆਦਾ ਕੋਸਟ 'ਤੇ ਜਿਹੜਾ ਬਣਨਾ ਹੈਗਾ, ਫਿਲਹਾਲ ਸੰਸਥਾ ਵੱਲੋਂ ਜਿਹੜਾ ਖਰੀਦ ਕੀਤੀ ਗਈ ਸੀ 23 ਲੱਖ ਦੀ, ਉਹ ਵੀ ਆਪ ਜੀ ਦੇ ਸਹਿਯੋਗ ਨਾਲ ਕੀਤੀ ਗਈ ਆ। ਅਤੇ ਹੁਣ ਜਿਹੜਾ ਨੀਂਹ ਪੱਥਰ ਅੱਜ ਰੱਖਿਆ ਗਿਆ, ਉਹਦੇ ਲਈ ਵੀ ਮਾਇਆ ਦੀ ਬੜੀ ਲੋੜ ਆ। ਸੋ ਸਾਰਾ ਇੱਕ ਇੱਕ ਰੁਪਈਆ ਸਾਰਾ ਸੰਸਥਾ ਦੇ ਸਹਿਯੋਗ ਨਾਲ ਲੱਗ ਰਿਹਾ ਅਤੇ ਆਉਣ ਵਾਲੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇੱਕ ਇੱਕ ਰੁਪਈਆ ਤੁਹਾਡਾ ਸੰਸਥਾ ਲੱਗੇਗਾ। ਇੱਥੇ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਹਰੇਕ ਸੰਸਥਾ ਦਾ ਚੱਲਣ ਵਿੱਚ ਇੱਕ ਮੁੱਢ ਦਾ ਹੋਣਾ ਬਹੁਤ ਜ਼ਰੂਰੀ ਆ। ਉਹਦੇ ਵਿੱਚ ਮੈਂ ਮੁੱਢ ਦਾ ਆਸਰਾ ਦਊਂਗਾ, ਸਾਰੇ ਮੈਂਬਰਾਂ ਨੂੰ ਦਊਂਗਾ, ਸਿਹਰਾ ਜਾਊਗਾ, ਕਿਉਂਕਿ ਜਿਨ੍ਹਾਂ ਨੇ ਅਣਥੱਕ ਮਿਹਨਤ ਜਿੱਥੇ ਕੀਤੀ ਆ, ਉੱਥੇ ਨਾਲ ਦੀ ਨਾਲ ਆਪਣੀਆਂ ਗੱਡੀਆਂ ਦਾ ਇਸਤੇਮਾਲ ਵੀ ਕੀਤਾ, ਕੋਈ ਤੇਲ ਨਹੀਂ ਖਰਚਾ ਅੱਜ ਤੱਕ ਸੰਸਥਾ ਤੋਂ ਲਿਆ, ਖੁਦ ਦੇ ਉਹਨਾਂ ਨੇ ਵਾਹਨ ਵਰਤੇ ਆ। ਔਰ ਜਦੋਂ ਲੋੜ ਪੈਂਦੀ ਆ ਸੰਸਥਾ ਨੂੰ ਕਿਸੇ ਪੈਸੇ ਦੀ, ਤਾਂ ਹਰੇਕ ਮੈਂਬਰ ਆਪਣੇ ਆਪਣੇ ਜੇਬ ਵਿੱਚੋਂ ਦਸਵੰਧ ਕੱਢ ਕੇ ਜਿਹੜਾ ਇਸ ਭਲਾਈ ਦੇ ਕੰਮਾਂ 'ਚ ਲਾ ਰਿਹਾ। ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਆਪਣੇ ਮੈਂਬਰਾਂ ਦਾ, ਜਿੱਥੋਂ ਕਿਉਂਕਿ ਅੱਜ ਦੇ ਸਮੇਂ ਵਿੱਚ ਹਰੇਕ ਕੋਲ ਕੀਮਤੀ ਸਮਾਂ ਹੈਗਾ, ਇੰਨਾ ਟਾਈਮ ਨਹੀਂ ਹੁੰਦਾ ਸਹਿਯੋਗ ਕਰਨ ਲਈ। ਤਾਂ ਫਿਰ ਸਾਡੇ ਸਾਥੀ ਜਿਹੜੇ ਆ ਜਿੱਥੇ ਆਪਣਾ ਆਪਣਾ ਕੰਮ ਕਰਦੇ ਆ, ਉਹਦੇ ਨਾਲ ਨਾਲ ਜਿਹੜਾ ਟਾਈਮ ਕੱਢਦੇ ਆ ਇਸ ਸਮਾਜ ਸੇਵੀ ਕੰਮਾਂ ਲਈ, ਇਹ ਕਦੇ ਕਿਸੇ ਚੀਜ਼ ਤੋਂ ਘੱਟ ਨਹੀਂ ਹੈਗਾ। ਮੈਂ ਸਭ ਤੋਂ ਪਹਿਲਾਂ ਸੰਸਥਾ ਦੇ ਸਾਰੇ ਮੈਂਬਰਾਂ ਦਾ, ਅਹੁਦੇਦਾਰਾਂ ਦਾ ਧੰਨਵਾਦ ਕਰਦਾ, ਨਾਲ ਦੀ ਨਾਲ ਸਹਿਯੋਗੀ ਸੱਜਣਾਂ ਦਾ, NRI ਭਰਾਵਾਂ ਦਾ, ਅਤੇ ਆਸ ਕਰਦਾ ਵੀ ਮੇਰਾ ਇਹੀ ਸੰਦੇਸ਼ ਹੈਗਾ, ਆਉਣ ਵਾਲੇ ਸਮੇਂ ਵਿੱਚ ਜਿਹੜਾ ਇਹ ਕਾਰਜ ਕਰ ਰਹੇ ਆ ਉਹ ਤੁਹਾਡੇ ਆਪਣੇ ਤੁਹਾਡੇ ਸਹਿਯੋਗ ਨਾਲ ਹੋਣੇ ਆ। ਇੱਥੇ ਇੱਕ ਮੈਂ ਹੋਰ ਗੱਲ ਦੱਸਣਾ ਚਾਹੁੰਦਾ, ਇਹ ਸੰਸਥਾ ਨਿਰੋਲ ਨੋਨ ਪੋਲੀਟੀਕਲ ਹੈਗੀ ਆ, ਇਹਦੇ ਵਿੱਚ ਕੋਈ ਜਾਤ ਪਾਤ ਦਾ ਕੋਈ ਨਹੀਂ ਹੈਗਾ, ਵਿਤਕਰਾ ਨਹੀਂ ਹੈਗਾ ਕੋਈ ਵੀ, ਸਾਰਾ ਸਮਾਜ ਲਈ ਜੇ ਸਾਂਝਾ ਭਵਨ ਬਣ ਰਿਹਾ। ਆਸ ਕਰਦਾ ਵੀ ਅੱਗੇ ਤੋਂ ਵੀ ਇੱਦਾਂ ਹੀ ਸਾਡਾ ਸਹਿਯੋਗ ਚੱਲਦਾ ਰਹੇਗਾ। ਜੈ ਭੀਮ, ਜੈ ਭਾਰਤ।
ਸੋ ਇਹ ਸਨ doctor B R Ambedkar welfare society Garhdiwala ਦੇ ਪ੍ਰਧਾਨ ਹਰਪਾਲ ਸਿੰਘ ਭੱਟੀ ਜੀ, ਜਿਨ੍ਹਾਂ ਨੇ ਕਿ ਆਪਣੇ ਵਿਚਾਰ ਜਿਹੜੇ ਆ ਤੁਹਾਡੇ ਸਾਹਮਣੇ ਰੱਖੇ ਆ ਔਰ ਉਮੀਦ ਕਰਦੇ ਹਾਂ ਕਿ ਇਹਨਾਂ ਦੇ ਨਾਲ ਸਹਿਯੋਗ ਕਰਨਗੀਆਂ ਸੰਗਤਾਂ। ਜਿੰਨੇ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਆ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਹਰ ਇੱਕ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਅਜਿਹੇ ਜੋ ਉਪਰਾਲੇ ਆ ਬਹੁਤ ਘੱਟ ਗਿਣਤੀ ਦੇ ਵਿੱਚ ਹੁੰਦੇ ਨੇ ਕਿ ਜਿਹੇ ਜੋ ਉਪਰਾਲੇ ਅੱਜ ਇਹ ਸੰਸਥਾ ਕਰ ਰਹੀ ਆ। ਸੋ ਇਸੇ ਤਰ੍ਹਾਂ ਇਸ ਦਾ ਸਾਥ ਦੇਣ ਲਈ ਕੋਈ ਤਿਲ ਫੁੱਲ ਦੀ ਕਿਸੇ ਤਰ੍ਹਾਂ ਦੀ ਵੀ ਜਾਂ ਸਮੱਗਰੀ ਦੀ, ਮੰਨ ਲਓ ਕਿ ਲੋੜੀਂਦੀ ਜਿਹੜੀ ਵੀ ਚੀਜ਼ ਹੈ, ਉਹਨੂੰ ਵਿੱਚ ਦੇ ਕੇ ਤਾਂ ਆਪਣਾ ਸਹਿਯੋਗ ਦੇ ਸਕਦਾ। ਉਸ ਦੇ ਨਾਲ ਨਾਲ ਜਿਹੜੇ ਸਾਥੀ ਅਜਿਹਾ ਨਹੀਂ ਕਰ ਸਕਦੇ, ਲੇਕਿਨ ਉਹਨਾਂ ਨੂੰ ਇੱਕ ਜ਼ਰੂਰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਹੋ ਸਕਦਾ ਕਿ ਕੋਈ ਸੱਜਣ ਅਜਿਹਾ ਹੋਵੇ ਜੋ ਇਸ ਸੰਸਥਾ ਦੇ ਨਾਲ ਜੁੜ ਕੇ ਜੋ ਸਮਾਜ ਭਲਾਈ ਦਾ ਕਾਰਜ ਆਰੰਭ ਕੀਤਾ ਹੋਇਆ ਹੈ, ਇਹ ਇਸ ਦੇ ਵਿੱਚ ਆਪਣਾ ਭਰਪੂਰ ਯੋਗਦਾਨ ਦੇ ਸਕੇ। ਸੋ ਇਸੇ ਤਰ੍ਹਾਂ ਦੀਆਂ ਖਬਰਾਂ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਤੱਕ। ਮੈਂ ਹਰਦਿੰਦਰ ਦੀਪਕ, ਕੈਮਰਾ ਪਰਸਨ ਜੋਤ ਗੜ੍ਹਦੀਵਾਲਾ ਦੇ ਨਾਲ, Aapna Punjab 24।